ਹਾਂਜੀ, ਕੁਛ ਨਹੀਂ ਦੇ ਕੇ ਗਏ।
ਤੇ Babbu Maan ਆਪ ਆਇਆ ਸੀਗਾ ਇੱਥੇ?
ਆਇਆ ਤੀ Babbu Maan.
ਉਹ ਟਾਕੀ ਦੀ।
ਰੋਟੀਆਂ ਸੇਕ ਕੇ ਲੈ ਜਾਂਦੇ ਨੇ ਦੇਖ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Sandeep gharangna ਤੇ ਆਪਾਂ ਖੜੇ ਸੀਗੇ ਸੁੱਚਾ ਸਿੰਘ ਸੂਰਮਾ ਦੀ ਸਮਾਧ ਤੇ, ਪਿੰਡ ਸਮਾਧ ਦੇ ਵਿੱਚ ਹੈ ਜੋ ਕਿ, ਤੇ ਇੱਥੋਂ ਦੀ ਮਤਲਬ ਜੋ ਕਿ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਆ, ਇੱਕ ਕਮੇਟੀ ਵੀ ਬਣੀ ਹੋਈ ਆ। ਕਮੇਟੀ ਨੇ ਮਤਲਬ ਇੱਕ ਬਹੁਤ ਵੱਡਾ ਇਤਰਾਜ਼ ਕੀਤਾ ਫਿਲਮ ਵਾਲਿਆਂ ਤੇ। ਕਹਿੰਦੇ ਵੀ ਫਿਲਮਾਂ ਤਾਂ ਇੱਥੇ ਹਰੇਕ ਬਣਾ ਕੇ ਲੈ ਜਾਂਦਾ ਹੈ ਤੇ ਆਏ ਨਹੀਂ ਹੈਗਾ ਵੀ ਇੱਥੇ ਕੋਈ 2 ਰੁਪਈਆਂ ਦੀ ਮਦਦ ਕਰਦੀ ਹੈ। ਜਿਵੇਂ ਆਪਾਂ ਤੁਹਾਨੂੰ ਦਿਖਾਉਂਦੇ ਵੀ ਹਾਲ ਪਿੱਛੋਂ ਕਮਰੇ ਸਾਰੇ ਆਹ ਡਿੱਗਣ ਵਾਲੇ ਹੋਏ ਪਏ ਆ, ਸਾਰਾ ਮਤਲਬ ਖਸਤਾ ਹਾਲ ਹੋਇਆ ਪਿਆ, ਤਾਂ ਕਰਕੇ ਵੀ ਕੋਈ ਨਵੀਂ ਬਿਲਡਿੰਗ ਦੀ ਇੱਥੇ ਉਸਾਰੀ ਕੀਤੀ ਜਾ ਸਕੇ ਹਨਾ। ਤੇ ਨਾਲ ਆਪਣੇ ਮਤਲਬ ਪਿੰਡ ਦੇ ਹੋਣਗੇ, ਪਿੰਡ ਸਮਾਂ ਦੇ, ਤੇ ਕਮੇਟੀ ਦੇ ਮੈਂਬਰ ਵੀ ਨੇ, ਕਰਾਉਂਦੇ ਆ ਗੱਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਫਿਲਮਾਂ ਬਣਾ ਕੇ ਲੈ ਕੇ ਜਾਂਦੇ ਨੇ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਮੈਂ ਤਾਂ ਜਰਾ ਆਪਦੀਆਂ ਰੋਟੀਆਂ ਸੇਕ ਕੇ ਲੈ ਜਾਂਦੇ ਨੇ ਦੇਖ। ਇਹਦੇ ਬਾਰੇ ਤਾਂ ਕੋਈ ਫਿਰ ਜੇ ਆਉਂਦਾ ਜੇ ਕੋਈ, ਇਹਦੇ ਬਾਰੇ ਤਾਂ ਕੋਈ ਮਦਦ ਵਾਲੀ ਗੱਲ ਹੋਈ ਨਹੀਂ ਸਾਡੀ। ਅਸੀਂ ਤਾਂ ਬਹੁਤ ਇਹ ਇੱਕ ਇੱਕ ਰੁਪਈਆ ਇਕੱਠਾ ਕਰਕੇ ਮੰਗ ਕੇ ਲੋਕਾਂ ਤੋਂ ਇੱਥੇ ਜਿਹੜਾ ਕੋਈ ਮਾੜਾ ਮੋਟਾ ਕੰਮ ਕਰਦੇ ਆ, ਅਸਾਂ ਇਸ ਤਰ੍ਹਾਂ ਕਰਦੇ ਆ। ਹੋਰ ਇਹਨੂੰ ਕੋਈ ਆਮਦਨ ਨਹੀਂ, ਕੋਈ ਜ਼ਮੀਨ ਨਹੀਂ, ਕੋਈ ਇਹਦਾ ਕਿਸੇ ਤਰ੍ਹਾਂ ਦੀ ਆਮਦਨ ਨਹੀਂ।
ਅੱਜ ਤੱਕ ਕਿਸੇ ਫਿਲਮ ਵਾਲੇ ਨੇ ਤੁਹਾਡੀ ਕੋਈ ਮਦਦ ਨਹੀਂ ਕੀਤੀ? ਤੇ ਜਿਹੜੀ ਆ ਹੁਣ ਨਵੀਂ ਫਿਲਮ ਆਈ ਹੈ, ਇਹਨਾਂ ਨੇ ਵੀ ਨਹੀਂ ਕੋਈ ਮਾੜਾ ਮੋਟਾ?
ਦਾਲ ਨਹੀਂ ਕਰੇਗੀ।
ਅੱਛਾ, ਕੁਝ ਵੀ ਨਹੀਂ, ਕੱਖ ਵੀ ਨਹੀਂ ਕੀਤਾ ਹੈਗਾ।
ਇਹ ਹੁਣ ਜਿਹੜੀ ਗਾਹਾਂ ਦੀ ਗੱਲ ਆ, ਅਸੀਂ ਕਹਿਣੀ ਨਹੀਂ ਚਾਹੁੰਦੇ। ਉਹ ਵੀ ਸਾਡੇ ਸਥਾਨ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ ਨੂੰ ਜ਼ਰੂਰ ਇਹ ਲੱਖ ਰੁਪਇਆ ਦੇ ਗਿਆ। ਇੱਥੇ ਇੱਕ ਪੰਜ ਪੈਸੇ ਨਹੀਂ ਦਿੱਤੇ।
ਠੀਕ ਹੈ।
ਨਹੀਂ ਦਿੱਤਾ ਜੀ।
ਵੀ ਚਲੋ ਉਹ ਵੀ ਆਪਣਾ ਆਪ ਦਾ ਹੀ ਸਥਾਨ ਆ।
ਉਹ ਐਦੂ ਵੱਡਾ ਇਸ ਤਾਂ ਉਹਨੂੰ ਅਸੀਂ ਉਹ ਗੱਲ ਕਹਿੰਦੇ ਨੇ ਵੀ ਕਿਉਂ ਦਿੱਤੇ। ਉਹ ਤਾਂ ਸਾਰੀ ਦੁਨੀਆ ਦਾ ਮਾਲਕ ਹੈ, ਉਹ ਤਾਂ ਐਦੂ ਵੱਡੇ ਪੱਧਰ ਦੀ ਗੱਲ ਹੈ, ਚੱਲ ਦੇ ਗਿਆ, ਉਹ ਤਾਂ ਆਪਾਂ ਧੰਨਵਾਦ ਉਹਦਾ ਤਾਂ ਕਰਦੇ ਹਾਂ।
ਠੀਕ ਹੈ।
ਪਰ ਇੱਥੇ ਬਾਰੇ ਨਹੀਂ ਕੋਈ ਗੱਲ।
ਔਰ ਇਹ ਇਸ ਜਗ੍ਹਾ ਬਾਰੇ ਸੁੱਚਾ ਸਿੰਘ ਸੂਰਮਾ ਦੀ ਸਮਾਧ ਤੇ ਕੁਝ ਵੀ ਨਹੀਂ ਦੇ ਕੇ?
ਪੰਜ ਪੈਸੇ ਨਹੀਂ ਦਿੱਤੇ।
ਠੀਕ ਹੈ। ਤੇ ਦੋਸਤੋ, ਆਪਾਂ ਫਿਲਮਾਂ ਦੇਖਦੇ ਆਂ ਵੀ ਯਾਰ ਵੀ ਜਿਹੜੇ ਕਲਾਕਾਰ ਹੁੰਦੇ ਨੇ, ਇੱਕ ਇਹ ਪੱਖ ਵੀ ਹੈ ਫਿਲਮਾਂ ਦਾ, ਮਤਲਬ ਦੂਰੋਂ ਦੂਰੋਂ ਹੀ ਦੇਖਣ ਨੂੰ ਵਧੀਆ ਲੱਗਦੇ ਨੇ ਕਲਾਕਾਰ ਆ ਜਿਹੜੇ, ਐਕਟਰ ਆ ਸਾਰੇ, ਤੇ ਉਹ ਮਤਲਬ ਇੱਥੇ 1 ਰੁਪਈਏ ਦਾ ਕਿਸੇ ਨੂੰ ਕੁਝ ਦੇ ਕੇ ਨਹੀਂ ਗਏ ਹੈਗੇ। ਬਾਬਾ ਸੁੱਚਾ ਸਿੰਘ ਸੂਰਮਾ ਦੀ ਸਮਾਧ ਆ ਇੱਥੇ ਤੇ ਖਸਤਾ ਹਾਲ ਬਿਲਡਿੰਗ ਹੋਈ ਪਈ ਆ, ਉੱਤੇ ਡਿੱਗਣ ਵਾਲਾ ਕੰਮ ਹੀ ਹੈ, ਤੇ ਕੋਈ ਮਤਲਬ ਕਿਸੇ ਵੱਲੋਂ ਮਦਦ ਨਹੀਂ ਕੀਤੀ ਗਈ। ਤੇ ਜਿਹੜੇ ਵੀਰ ਆਪਣੇ ਵੀਡੀਓ ਬਾਹਰੋਂ ਦੇਖ ਰਹੇ ਨੇ, ਕੈਨੇਡਾ, ਅਮਰੀਕਾ ਵਗੈਰਾ, ਆਸਟ੍ਰੇਲੀਆ ਵਗੈਰਾ, ਤੇ NRI ਵੀਰਾਂ ਨੂੰ ਵੀ ਬੇਨਤੀ ਹੈ ਵੀ ਇਸ ਜਗ੍ਹਾ ਬੰਨੀ ਵੀ ਝਾਤ ਮਾਰੀ ਜਾਵੇ, ਕਿਉਂਕਿ ਯਾਰ ਪੰਜਾਬ ਦੇ ਉੱਘੇ ਮਤਲਬ Sucha soorma ਦੇ ਨਾਮ ਤੇ ਪੰਜਾਬ ਇਹਨਾਂ ਦੀ ਵਸਾਇਆ ਹੋਇਆ, ਪੰਜਾਬ ਇਹਨਾਂ ਦੀ ਧਰਤੀ ਹੈ, ਸੂਰਮਿਆਂ ਦੀ ਧਰਤੀ ਹੈ, ਤੇ ਇਹਨਾਂ ਦੀਆਂ ਜਗ੍ਹਾ ਨੂੰ ਆਪਾਂ ਬਚਾਇਆ ਜਾਵੇ ਤੇ ਫਿਲਮਾਂ ਵਾਲਿਆਂ ਤੋਂ ਕੋਈ ਵੀ ਆਸ ਉਮੀਦ ਹੈ ਜਿਹੜੀ ਨਾ ਕੀਤੀ ਜਾਵੇ। ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਦੋਸਤੋ ਤੁਸੀਂ। ਤੇ ਹੋਰ ਕੀ ਕਹਿਣਾ ਜੀ ਤੁਸੀਂ ਫਿਲਮ ਵਾਲਿਆਂ ਬਾਰੇ?
ਬਸ ਫਿਲਮਾਂ ਤਾਂ ਅਸੀਂ ਇਹੀ ਕਹਿਣਾ ਵੀ ਆਪਦੀਆਂ ਰੋਟੀਆਂ ਸੇਕ ਕੇ ਅਗਲਾ ਮੁੜ ਜਾਂਦਾ ਹੈ। ਇਹਦੇ ਬਾਰੇ ਕੋਈ ਗੱਲ ਨਹੀਂ, ਕੋਈ ਸੋਚਦਾ ਵੀ ਮੈਂ ਕੋਈ ਤੋਂ 2 ਰੁਪਏ ਆਮਦਨ ਕਰਦਾ ਵੀ ਮੈਂ ਇਹਦੇ ਬਾਰੇ ਵੀ ਕੋਈ ਗੱਲ ਸੋਚਾਂ।
ਸੋਚਦਾ ਨਹੀਂ।
ਠੀਕ ਆ, ਆਪ ਕਰੋੜਾਂ ਰੁਪਏ ਫਿਲਮਾਂ ਵਾਲੇ ਕਮਾ ਲੈਂਦੇ ਨੇ।
ਕਮਾਉਂਦੇ ਨੇ ਜੀ, ਹਾਂ।
ਠੀਕ ਹੈ। ਤੇ ਇਸ ਫਿਲਮ ਮਤਲਬ ਇਸ ਜਗ੍ਹਾ ਬਾਰੇ ਫਿਲਮਾਂ ਵਾਲਿਆਂ ਨੇ ਕੁਝ ਵੀ ਨਹੀਂ ਸੋਚਿਆ ਹੈਗਾ ਗਾ। ਕਿੰਨੀਆਂ ਫਿਲਮਾਂ ਬਣ ਗਈਆਂ, ਇੱਕ ਆ ਹੁਣ ਬਣੀਆਂ, ਪਹਿਲਾਂ ਵੀ ਬਣੀਆਂ ਦੋ ਤਿੰਨ ਫਿਲਮਾਂ, ਪੁਰਾਣੀਆਂ ਵੀ ਫਿਲਮਾਂ ਬਣੀਆਂ, ਤੇ ਆਏ ਨਹੀਂ ਹੈਗਾ ਵੀ ਕਿਸੇ ਨੇ ਇੱਥੇ ਕੋਈ ਮਦਦ ਦਿੱਤੀ ਹੋਵੇ ਹਨਾ।
ਕਿਸੇ ਬਿਲਡਿੰਗ ਵਾਸਤੇ?
ਸਾਨੂੰ ਉਮੀਦ ਹੈਗੀ ਸੀ ਵੀ ਚੱਲ ਕੋਈ ਸਾਡਾ ਅੱਧ ਵਿਚਾਲਾ ਹੋਇਆ ਪਿਆ, ਕਮਰੇ ਕੁਮਰੇ ਢਾਹ ਕੇ ਬਣਾਉਣ ਵਾਲੇ ਨੇ, ਡਿੱਗਣ ਵਾਲੀ ਹੋਇਆ ਪਿਆ, ਤੁਸੀਂ ਦੇਖ ਲਓ ਆਪੀ।
ਹਾਂਜੀ।
ਵੀ ਕੋਈ 4 ਰੁਪਏ ਦੇ ਜਾਣਗੇ ਕੁਛ, ਆਪਾਂ ਇਕੱਠੇ ਕੁੱਠੇ ਕਰ ਲਾਂਗੇ। ਪਹਿਲਾਂ ਵੀ ਅਸੀਂ ਜਿਹੜੇ ਆ ਕਮਰੇ ਪਾਏ ਨੇ ਇਕੱਠੇ ਕਰਕੇ ਲੋਕਾਂ ਤੋਂ, ਕਿਸੇ ਤੋਂ ਕਿੰਨੇ ਮੰਗ, ਕਿਸੇ ਤੋਂ ਕਿਵੇਂ, ਗੇੜਾ ਗੂੜਾ ਆਪਦੇ ਲੇਖ ਨਾਲ ਮੰਗ ਕੇ ਆਪਦੇ ਉਸ ਨਾਲ ਭੈਣ ਭਾਈਆਂ ਨੇ ਸਾਰੇ ਸਾਰੇ ਪਿੰਡਾਂ ਦੇ ਜਿਹੀ ਜੀ ਸਰਦਾ ਮਦਦ ਕਰੀ ਹੈਗੀ, ਕੋਈ ਐ ਨਹੀਂ ਵੀ ਕਰੀ ਨਹੀਂ।
ਠੀਕ ਹੈ ਜੀ। ਠੀਕ ਹੈ।
ਪਰ ਐ ਨਹੀਂ ਹੈਗੀ ਵੀ ਕੋਈ ਹੋਰ ਕਿਸੇ ਬੰਦੇ ਨੇ, ਕੋਈ ਤਕੜੇ ਬੰਦੇ ਨੇ ਕੋਈ ਮਦਦ ਕਰ।
ਵੀ ਜਿਹੜੇ ਇਸ ਜਗ੍ਹਾ ਤੋਂ ਵੱਡੇ ਫਾਇਦੇ ਲੈ ਕੇ ਜਾਂਦੇ ਨੇਗੇ, ਉਹਨਾਂ ਨੇ 1 ਰੁਪਿਆ ਵੀ ਨਹੀਂ ਦਿੱਤਾ ਜੀ।
ਹਾਂ ਹਾਂ,
ਜਾਂ ਕੋਈ ਦਾਲ ਨਹੀਂ ਦਿੱਤਾ ਜੀ ਸਾਨੂੰ ਬਸ।
ਤੇ ਹਾਂ, ਇਹ ਜਿਹੜੇ ਸਾਈਡ ਤੇ ਆਪਾਂ ਇਹ ਕੀ ਕਮਰੇ ਬਣੇ ਹੋਏ ਹੈਗੇ?
ਇਹ ਧੂਣਾ ਜੀ, ਧੂਣਾ।
ਅੱਛਾ, ਇਹ ਧੂਣਾ ਆ ਗਿਆ।
ਹਾਂਜੀ,
ਚਲੋ ਦਿਖਾ ਦਿਓ ਤੁਸੀਂ।
ਲੱਡੂ ਬਾਹਰ ਖੋਲ ਦੇ।
ਆ ਜਾਓ, ਆ ਜੀ।
ਤੇ ਦੋਸਤੋ, ਇਹ ਇੱਧਰ ਧੂਣਾ ਸਾਹਿਬ ਬਾਬਾ ਸੁੱਚਾ ਸਿੰਘ ਸੂਰਮਾ ਦੀ ਸਮਾਧ ਤੇ ਦੇਖੋ ਕਿੰਨੀ ਖਸਤਾ ਹਾਲਤ ਹੋਈ ਪਈ ਹੈ, ਜਮਾ ਖਸਤਾ ਹਾਲਤ ਹੈ, ਖਸਤਾ ਹਾਲਤ ਹੈ ਯਾਰ, ਵੀ ਲੱਕ ਜਿੰਨਾ ਡੂੰਘਾ ਉਤਰ ਕੇ ਜਾਣਾ ਪੈਂਦਾ ਹੈਗਾ।
ਹਾਂ, ਆ ਦੇਖੋ ਜੀ, ਖਿੱਚੋ ਜੀ। ਸਾਨੂੰ ਜੀ ਬਹੁਤ ਔਖਾ ਉੱਤੋਂ ਚਾਉਂਦਾ ਜੀ, ਕਾਗਜ਼ ਪਾਏ ਹੋਏ ਨੇ ਪੱਲੀਆਂ।
ਅੱਛਾ, ਇਹ ਛੱਤ ਸਾਰੀ ਚੋਂਦੀ ਹੈ, ਪੱਲੀਆਂ ਪਏ, ਉਹ ਟਾਕੀ ਵੀ ਦਿਸੀ ਜਾਂਦੀ ਹੈ, ਪੱਲੀ ਦਿਸੀ ਜਾਂਦੀ ਹੈ ਉੱਥੋਂ ਦੀ, ਹਨਾ?
ਹਾਂ, ਚਾਉਂਦੇ ਜੀ, ਉੱਤੇ ਪੱਲੀਆਂ ਪਾਈਆਂ ਨੇ। ਹਾਂ ਹਾਂ ਹਾਂ, ਹਾਂਜੀ, ਹਾਂ ਹਾਂ, ਇਹ ਸਾਰਾ ਕੁਝ ਦਿਖਾ ਦਿਓ ਜੀ।
ਉਹ ਟਾਕੀ ਦਿਸੀ ਜਾਂਦੀ ਹੈ। ਤੇ ਦੋਸਤੋ, ਤੁਸੀਂ ਸੂਰਮੇ ਦੀ ਸਮਾਧ ਦੇ ਹਾਲਤ ਦੇਖ ਰਹੇ ਹੋ ਯਾਰ, ਵੀ ਇਹ ਜਿਹੜੇ ਇਹ ਫਿਲਮਾਂ ਵਾਲੇ ਨੇ, ਗਾਉਣ ਵਾਲੇ ਨੇ, ਵਾਰੀ-ਵਾਰੀ ਆਪਾਂ ਨੂੰ ਕਹਿਣਾ ਪੈ ਰਿਹਾ ਵੀ ਯਾਰ ਇਹ ਇਹਨਾਂ ਦੀ ਬੇਰੁਖੀ ਦਾ ਸ਼ਿਕਾਰ ਵੀ ਹੋਈ ਹੈ ਕਿਤੇ ਇਹ ਜਗ੍ਹਾ, ਕਿਉਂਕਿ ਮੁੱਦਤਾਂ ਤੋਂ ਫਿਲਮਾਂ ਬਣਦੀਆਂ ਆ ਰਹੀਆਂ ਸੁੱਚਾ ਸਿੰਘ ਸੂਰਮਾ ਦੀ ਮਤਲਬ ਜ਼ਿੰਦਗੀ ਤੇ, ਹਨਾ? ਬਹੁਤ ਕਮਾਈ ਕੀਤੀ ਹੈ ਐਕਟਰਾਂ ਨੇ, ਕਰੋੜਾਂ ਰੁਪਏ ਕਮਾ ਲਏ ਤੇ ਕਿਸੇ ਨੇ ਇਸ ਜਗ੍ਹਾ ਬੰਨੀ ਝਾਤੀ ਨਹੀਂ ਮਾਰੀ ਹੈਗੀ। ਤੇ ਆਹ ਤੁਸੀਂ ਦੇਖ ਰਹੇ ਹੋ ਹਾਲਤ, ਪਹਿਲਾਂ ਤਾਂ ਡੂੰਘਾ ਕਿੰਨਾ ਉਤਰ ਕੇ ਜਾਣਾ ਪੈਂਦਾ, ਸਾਰੀ ਖਸਤਾ ਹਾਲਤ ਹੋਇਆ ਪਿਆ, ਮਤਲਬ ਜਿਹੜਾ ਧੂਣੇ ਦੀ ਹਾਲਤ ਹੈਗੀ। ਦਿਨ ਰਾਤ ਇੱਥੇ ਕਹਿੰਦੇ ਆ ਵੀ ਜੋਤ ਚੱਲਦੀ ਹੈ। ਤੇ ਆਹ ਦੇਖੋ ਵੀ ਕਿੰਨਾ ਡੂੰਘਾ ਉਤਰ ਕੇ ਆਉਣਾ ਪੈਂਦਾ ਹੈਗਾ, ਸਾਰਾ ਖਸਤਾ ਹਾਲਤ ਹੋਇਆ ਪਿਆ। ਤੇ ਦੋਸਤੋ, ਜਿੱਥੋਂ ਤੱਕ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਦਦ ਵੀ ਪਹੁੰਚਾਇਓ। ਜੇ ਮਦਦ ਨਹੀਂ ਕਰ ਸਕਦੇ ਤਾਂ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਜੀ। ਇੰਨੇ ਨਾਲ ਹੀ ਵੀਡੀਓ ਦਾ ਆਪਾਂ ਅੰਤ ਕਰਦੇ ਹਾਂ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਵੀ ਆਪਾਂ ਸੁੱਚਾ ਸਿੰਘ ਸੂਰਮਾ ਦੀ ਸਮਾਧ ਤੇ ਇਸ ਟਾਈਮ, ਤੇ ਸਾਡੇ ਨਾਲ ਮਹੰਤ ਬਾਬਾ ਗੁਰਦਿਆਲ ਦਾਸ ਜੀ ਹੋਣਗੇ, ਜੋ ਕਿ ਫਿਲਮ ਇੱਥੇ ਬਣੀ ਆ Babbu Maan ਦੀ, ਸੁੱਚਾ ਸਿੰਘ ਸੂਰਮਾ ਦੀ ਜ਼ਿੰਦਗੀ ਤੇ। ਤੇ ਜਿਵੇਂ ਕਿ ਸਮਾਧ ਦੇ ਖਸਤਾ ਹਾਲਤ ਨੇ, ਉਹਦੇ ਬਾਰੇ ਬਾਬਾ ਜੀ ਤੋਂ ਪੁੱਛਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਬਾਬਾ ਜੀ, ਜਿਹੜੀ ਫਿਲਮ ਬਣੀ ਆ ਉਹਦੇ ਤੇ ਤੁਸੀਂ ਖੁਸ਼ ਹੋ ਜੀ?
ਹੁਣ ਤਾਂ ਸਾਰਾ ਖੁਸ਼ ਹਾਂ ਜੀ, ਸਾਨੂੰ ਕੁਛ ਦੇਣਾ ਚਾਹੀਦਾ ਹੈ।
ਅੱਛਾ, ਮਤਲਬ 1 ਰੁਪਈਆ ਵੀ ਇੱਥੇ ਫਿਲਮ ਵਾਲੇ ਦੇ ਕੇ ਨਹੀਂ ਗਏ ਹੈਗੇ?
ਨਾ ਜੀ, ਕੁਛ ਨਹੀਂ ਦੇ ਕੇ ਗਏ।
ਤੇ Babbu Maan ਆਪ ਆਇਆ ਸੀਗਾ ਇੱਥੇ?
ਆਇਆ ਤੀ Babbu Maan.
ਅੱਛਾ, ਤੇ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ, ਪੈਸੇ ਦੀ ਮਦਦ ਕੀਤੀ ਹੋਵੇ, ਜਿਵੇਂ ਛੱਤਾਂ ਡਿੱਗਣ ਵਾਲੀਆਂ ਹੋ ਰਹੀਆਂ?
ਪੈਰ ਤਾਂ ਉਹ ਤਾਂ ਪੈਰ ਹੀ ਨਹੀਂ ਲੱਗਣ ਦਿੱਤੇ ਇੱਥੇ ਲੋਕਾਂ ਨੇ।
ਅੱਛਾ,
ਲੋਕਾਂ ਦਾ ਕੀ ਕਹਿਣਾ ਸੀ,
ਉਹ ਤਾਂ ਆਪਦੇ ਆਪ ਚਾਹੀਦਾ ਜੀ।
ਲੋਕ ਤਾਂ ਹੁਣ ਲੋਕਾਂ ਨੇ ਲੰਗਰ ਨਾਲ ਨਹੀਂ ਦੇਖੇਗਾ, ਗੁਰੂ ਘਰ ਦੇ ਕੇ ਗਿਆ।
ਤਾਂ ਨਹੀਂ, ਆਪ ਤੋਂ ਚਾਹੀਦਾ ਸੀ ਉਹਨੂੰ,
ਤੂੰ ਐਂ ਕਹਿ ਸਿੱਧਾ ਵੀ ਸਭ ਤੋਂ ਕੁਛ ਨਹੀਂ ਦਿੱਤਾ।
ਮੁੱਕਦੀ ਗੱਲ ਵੀ ਫਿਲਮਾਂ ਵਾਲਿਆਂ ਨੇ ਇੱਥੇ ਕਦੇ ਕੋਈ ਇੱਕ ਪੰਜੀ ਦੀ ਮਦਦ ਨਹੀਂ ਕੀਤੀ ਹੈਗੀ।
ਪੰਜੀ ਨਹੀਂ ਦਿੱਤੀ ਤੂੰ ਐਂ ਕਹਿ ਗੱਲ।
ਕਰਿਆ ਨਹੀਂ ਕੁਛ।
ਹਾਂ, ਇੱਥੇ ਬਹੁਤ।
ਤੇ ਬਾਬਾ ਜੀ, ਹੁਣ ਕੀ ਕਹਿਣਾ ਚਾਹੁੰਦੇ ਜਿਹੜੇ ਆਪਣੇ ਮਿੱਤਰ ਬਾਹਰੋਂ ਆਪਣੇ ਪੰਜਾਬੀ ਦੇਖ ਰਹੇ ਆ ਆਪਾਂ ਨੂੰ, ਅਮਰੀਕਾ ਕੈਨੇਡਾ ਬੈਠੇ ਨੇਗੇ, ਉਹਨਾਂ ਮੂਹਰੇ ਤੁਹਾਡੀ ਕੀ ਗੁਹਾਰ ਹੈਗੀ?
ਅਸੀਂ ਤਾਂ ਇਹੀ ਕਹਿੰਦੇ ਵੀ ਮਾੜਾ ਮੋਟਾ ਸਹਾਇਤਾ ਕਰਨ ਇੱਥੇ ਡੇਰੇ ਕਨੀ ਝਾਕਣ,
ਮਾੜਾ ਮੋਟਾ ਕੀ ਜਿੰਨੀ ਕਰ ਸਕਦੇ ਨੇ ਕਰਨਾ ਹੈ ਕਿ ਵੀ ਜਿੰਨੀ ਵੀ ਕਰ ਸਕਦਾ ਕੋਈ, ਜਿੰਨੀ ਕਿਸੇ ਕਿਸੇ
ਠੀਕ ਹੈ ਜੀ।
ਜਿੰਨੀ ਅਗਲੇ ਦੀ ਸਰਦਾ ਕੋਈ ਸਰਦਾ ਸਮਾਂ ਦਾਨ ਕਰਨ।
ਉਹ ਰੱਖਿਆ ਕੀ ਕਰਨ ਦੀ,
ਤੇ ਦੋਸਤੋ, ਜਿਵੇਂ ਤੁਸੀਂ ਦੇਖਦੇ ਹੋ ਵੀ ਬਾਬਾ ਜੀ ਨੂੰ ਥੋੜ੍ਹਾ ਜਿਹਾ ਬੋਲਣ ਦੀ ਵੀ ਦਿੱਕਤ ਹੈ, ਤਾਂ ਆਪਾਂ ਇਹ ਗੱਲ ਕਹਿੰਦੇ ਵੀ ਮਤਲਬ ਸੂਰਮਿਆਂ ਦੀ ਧਰਤੀ ਹੈ ਪੰਜਾਬ, ਤੇ ਆਪਣੇ ਸੂਰਮਿਆਂ ਦੀਆਂ ਥਾਵਾਂ ਹੀ ਸੁਰੱਖਿਅਤ ਨਹੀਂ ਹੈਗੀਆਂ ਤਾਂ ਹੋਰ ਸੁਰੱਖਿਅਤ ਕੀ ਹੋਊਗਾ, ਹਨਾ? ਤੇ ਜਿੰਨੇ ਵੀ ਆਪਣੇ ਪੰਜਾਬੀ ਭਰਾ ਬਾਹਰੋਂ ਅੰਦਰੋਂ ਦੇਖ ਰਹੇ ਆ, ਅਮਰੀਕਾ ਕੈਨੇਡਾ ਜਿਹੜੇ NRI ਭਰਾ ਬੈਠੇ ਨੇਗੇ, ਤੇ ਜ਼ਰੂਰ ਹੈਲਪ ਕਰੋ ਤਾਂ ਕਿ ਇੱਕ ਨਵੀਂ ਬਿਲਡਿੰਗ ਦੀ ਉਸਾਰੀ ਕੀਤੀ ਜਾ ਸਕੇ।
ਜਿੰਨੀ ਕੁ ਆਪਦੀ ਸਮਰੱਥਾ ਵਾ ਉਹ ਕਰ ਸਕਦੇ ਨੇ।
ਤੇ ਜਿਹੜਾ ਇਹ ਲੰਗਰ ਹਾਲ ਹੈ, ਜਿਵੇਂ ਭੋਰਾ ਸਾਹਿਬ ਦੇਖਿਆ ਤੁਹਾਨੂੰ, ਧੂਣਾ ਸਾਹਿਬ ਦਿਖਾਇਆ ਹੈਗਾ, ਅੱਜ ਦੀ ਘੜੀ ਸਾਰੇ ਡਿੱਗਣ ਵਾਲੇ ਨੇ, ਐਂ ਲੱਗਦਾ ਵੀ ਜੇ ਇੱਕ ਮੀਂਹ ਆ ਗਿਆ ਤਾਂ ਡਿੱਗ ਜੂਗਾ ਸਾਰੇ। ਤੇ ਦੋਸਤੋ, ਵੱਧ ਤੋਂ ਵੱਧ ਮਦਦ ਪਹੁੰਚਾਇਓ ਜੀ, ਤੇ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।